ਜਿੱਥੇ ਜੀ ਕਰਦਾ ਵਾ ਤੇ ਟਰੱਕ ਫਸਾ ਕੇ ਬਹਿ ਜਾਂਦੇ ਆ।
ਉੱਤੋਂ ਦੀ ਲਿਆ ਕੇ ਤੇ ਉਹ ਪੁੱਠਾ ਘੁਮਾ ਲਿਆ।
ਹੋਣ ਲੱਗ ਗਏ ਹਾਂ ਪਿੱਛੇ।
ਉਹ ਤਾਂ ਥੋੜੇ ਥਾਂ ਦੇ ਵਿੱਚ ਸਿਆਪਾ ਕਰਨਾ ਪੈਂਦਾ, ਗੱਡੀ ਲੱਦੀ।
ਹੂੰ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਆਪਾਂ ਅੱਜ ਚੱਲ ਪਏ ਹਾਂ ਫੇਰ ਆਪਣੇ ਕਿਤੇ ਰਿਸ਼ਤੇਦਾਰਾਂ ਕੋਲ, ਤੇ ਉੱਥੋਂ ਲੜਾਈ ਲੱਗੀ ਹੈ ਤੇ ਆਪਾਂ ਉੱਧਰ ਰਿਸ਼ਤੇਦਾਰਾਂ ਕੋਲ ਤੁਰੇ ਫਿਰਦੇ ਹਨਾ।
ਆਹ
ਤੇ ਬਾਕੀ ਤੁਸੀਂ ਵੀ ਦੱਸਿਓ ਕਿ ਕਿੱਦਾਂ ਦਾ ਤੁਹਾਡਾ ਮਾਹੌਲ ਚਾਲ ਆ। ਸਾਡੇ ਤੇ ਇੱਧਰ ਬਹੁਤ ਮਾਹੌਲ ਚਾਲ ਖਰਾਬ ਹੀ ਆ, ਬੁਰਾ ਹੀ ਹਾਲ ਆ, ਡਰ ਬਹੁਤ ਜ਼ਿਆਦਾ ਹੋ ਗਿਆ ਵਾ ਜਨਤਾ ਦੇ ਵਿੱਚ, ਲੋਕਾਂ ਵਿੱਚ ਡਰ ਬਹੁਤ ਆ।
ਆਹ ਡਾਰੀ ਪਾਇਆ ਪੂਰਾ। ਆਹ ਰੋਡ ਆ ਗਿਆ।
ਹੂੰ। ਤੇ ਅਜੇ ਸਾਹਮਣੇ ਇੱਧਰ ਕਣਕ ਵੀ ਨਹੀਂ ਮੈਨੂੰ ਸਾਂਭੀ ਗਈ ਹਨਾ।
ਹੂੰ, ਇਹ ਤਾਂ ਸਾਂਭੀ ਆ, ਮਤਲਬ ਇਹਨਾਂ ਨੇ ਖਰੀਦੀ ਹੁੰਦੀ ਆ ਹੁਣ ਪਰ।
ਆਹ ਚੈੱਕ ਕਰੋ, ਇੱਥੇ ਵਿਚਾਰੇ ਕਣਕ ਕੁਣਕ ਦਾ ਹਜੇ ਤੇ ਰਾਤੀ ਬਹੁਤ ਜ਼ਿਆਦਾ ਕੋਈ ਉਧਰੋਂ ਫੋਨ ਕਰਦੇ ਇੱਧਰੋਂ ਬੰਬ ਆ ਗਿਆ ਜੀ, ਕੋਈ ਉਧਰੋਂ ਫੋਨ ਕਰਦੇ ਇੱਧਰੋਂ ਡਿੱਗ ਪਿਆ ਜੀ ਹਨਾ। ਸਾਰੇ ਰਾਤੀ ਕੋਠਿਆਂ ਤੇ ਬੈਠੇ ਸੀ, ਕਦੀ ਕਹਿੰਦੇ ਜਲੰਧਰ ਡਿੱਗਾ ਆ, ਕਦੀ ਉੱਥੇ ਤਿਬੜੀ, ਮਤਲਬ ਵੱਖਰੇ ਵੱਖਰੀਆਂ ਜਿੱਦਾਂ ਮਤਲਬ ਸ਼ਹਿਰਾਂ ਦੇ ਉੱਪਰ ਇਹ ਚੀਜ਼ ਦੱਸੀ ਗਈ। ਬਾਕੀ ਪਤਾ ਨਹੀਂ, ਜ਼ਿਆਦਾ ਲੋਕੀ ਇਹੋ ਕਹੀ ਜਾਂਦੇ ਅਫਵਾਹਾਂ ਵਾ ਅਫਵਾਹਾਂ ਵਾ, ਬਾਕੀ ਇਹ ਨਹੀਂ ਆਪਾਂ ਕਹਿ ਸਕਦੇ ਅਫਵਾਹ ਵਾ ਕਿ ਜਾਂ ਇਹ ਸੱਚ ਆ ਹਨਾ ਮੱਲੀ ਸਾਹਿਬ।
ਹੂੰ, ਬਿਲਕੁਲ।
ਕੀ ਸੱਚ ਆ ਤੇ ਕੀ ਝੂਠ ਆ ਇਹ ਕੁਛ ਨਹੀਂ ਪਤਾ, ਬਟ ਅਸੀਂ ਇਹੋ ਚੀਜ਼ ਕਹਿੰਦੇ ਆ ਕਿ ਇਹ ਪਰਮਾਤਮਾ ਸੱਚੇ ਪਾਤਸ਼ਾਹ, ਉਧਰ ਵੀ ਵਿਚਾਰੇ ਗਰੀਬ ਲੋਕ, ਇੱਧਰ ਵੀ ਲੋਕ ਜਨਤਾ ਹਨਾ, ਤੇ ਕੋਈ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਆਹ ਮਾਤੜਾਂ ਦਾ ਬਹੁਤਾ ਨੁਕਸਾਨ ਹੋ ਜਾਣਾ, ਉਹਨਾਂ ਚੰਗਿਆਂ ਨੇ ਤੇ ਚੰਗੇ ਰਹਿ ਜਾਣਾ।
ਹਾਂ, ਪਰਮਾਤਮਾ ਸੁੱਖ ਰੱਖੇ। ਚਲੋ ਸਾਰੇ ਬਾਣੀ ਬੁਣੀ ਪੜੋ, ਪਰਮਾਤਮਾ ਗੁਰੂ ਘਰ ਜਾਓ, ਹੱਥ ਪੈਰ ਜੋੜੋ ਕਿ ਲੜਾਈ ਜੋ ਕਹਿ ਰਹੇ ਨੇ ਇਹ ਚੀਜ਼ਾਂ ਨਾ ਹੋਣ, ਠੀਕ ਆ। ਜੋ ਕੁਛ ਹੈਗਾ ਮਾੜਾ ਮੋਟਾ ਹੋ ਕੇ ਤੇ ਖਤਮ ਹੋਵੇ, ਕਿਉਂਕਿ ਏਦਾਂ ਬਹੁਤ ਜ਼ਿਆਦਾ ਨੁਕਸਾਨ ਹੋਣਾ ਸਾਰਿਆਂ ਦਾ। ਤੇ ਬਾਕੀ
ਲੜਾਈ ਕਹਿਣੀ ਸੌਖੀ ਆ, ਸਾਂਭਣੀ ਬੜੀ ਔਖੀ।
ਹਾਂ ਕਹਿ ਦਿਓ ਲੜਾਈ, ਕਈ ਹਾਸੇ ਮਜ਼ਾਕ ਦੇ ਵਿੱਚ ਇੰਸਟਾ ਤੇ ਰੀਲਾਂ ਆਉਂਦੀਆਂ, ਕਈ ਕੁਛ ਲੜਾਈ ਲੜਾਈ ਏਦਾਂ ਹਨਾ, ਮਤਲਬ ਮਜ਼ਾਕ ਨਹੀਂ ਬਣਾਉਣਾ ਚਾਹੀਦਾ ਕਿਉਂਕਿ ਕੋਈ ਪਤਾ ਨਹੀਂ ਹੁੰਦਾ। ਤੇ ਜੇ ਅਸੀਂ ਇਹ ਚੀਜ਼
ਮੈਂ ਤਾਂ ਦਾੜੀ ਵੀ ਨਹੀਂ ਕਟਾਈ, ਇਹ ਨਾ ਹੋਵੇ ਮੁੜ ਕੇ ਦੁਕਾਨਾਂ ਬੰਦ ਹੋ ਜਾਣ।
ਦੁਕਾਨਾਂ ਬੰਦ। ਅੱਗੇ ਸਾਡੇ ਨਾ ਉੱਥੇ ਆਟੇ ਵਾਲਾ ਚੱਕੀ ਵਾਲਾ ਅੰਕਲ ਆ, ਤੇ ਉਹ ਮਤਲਬ ਅੱਜ ਕਹਿੰਦੇ ਸਾਡੇ ਘਰ ਆਂਟੀ ਆਉਂਦੇ, ਉਹਨਾਂ ਨੂੰ ਕਹਿੰਦੇ ਵੀ ਲੜਾਈ ਭਾਵੇਂ ਲੱਗੇ ਭਾਵੇਂ ਨਾ ਲੱਗੇ, ਮੇਰੇ ਪੈਸੇ ਵਾਧੂ ਬਣੀ ਜਾਂਦੇ ਆ ਤੇ ਲੋਕਾਂ ਦੀ ਜਾਨ ਤੇ ਬਣੀ, ਤੈਨੂੰ ਪੈਸਿਆਂ ਦੀ ਪਈ ਕਿ ਮਤਲਬ ਲੋਕੀ ਇੰਨਾ ਕੁ ਜ਼ਿਆਦਾ ਆਟਾ ਪਿਆਈ ਜਾਣ ਡੇ ਆ ਵੀ ਉਹਨੂੰ ਸਮਝ ਹੀ ਨਹੀਂ ਆਉਣ ਡਈ ਕਿ ਮੈਂ ਕੀ ਕਰਾਂ। ਉਹ ਕਹਿੰਦਾ ਮੈਨੂੰ ਇੰਨਾ ਪ੍ਰੋਫਿਟ ਹੋਣ ਡਿਆ ਵਾ।
ਕਰਿਆਨੇ ਕਰਿਆਨੇ ਵਾਲੇ ਦੁਕਾਨਾਂ ਵਿਹਲੀਆਂ ਹੋਈ ਜਾਂਦੀਆਂ, ਫੇਰ ਸੌਦਾ ਲਈ ਜਾਂਦੇ, ਵਿਹਲੀਆਂ ਹੋਈ ਜਾਂਦੀਆਂ ਫੇਰ।
ਹਾਂ, ਤੇ ਦੁਕਾਨਾਂ ਦੇ ਉੱਪਰ ਪਿਆਜ਼ ਦਾ ਰੇਟ
ਮੁੜ ਕੇ ਪਰ ਚੱਕਰ ਇਹ ਆ ਨਾ, ਹੁਣ ਜਿਨ੍ਹਾਂ ਨੇ ਸੌਦਾ ਮਹੀਨੇ ਦੋ ਦੋ ਚੌਂ ਚੌਂ ਦਾ ਖਰੀਦ ਲਿਆ, ਤੇ ਮੁੜ ਕੇ ਦੁਕਾਨਾਂ ਵਾਲਿਆਂ ਵਿਹਲੇ ਬਹਿਣਾ ਵਾ।
ਹੂੰ ਵਿਹਲੇ ਹੀ ਬਹਿਣਾ।
ਕਦੋਂ ਜਿੰਨ ਜਗ੍ਹਾ ਸੌਦਾ ਕਹਿੰਦਾ ਮੁੱਕੂਗਾ ਫੇਰ ਹੀ ਕੋਈ ਆਊ।
ਸਹੀ ਆ ਬਿਲਕੁਲ।
ਕੱਲ ਉੱਥੇ ਹੀ ਆਉਂਦੀ ਘੁੰਮ ਘੁਮਾ ਕੇ।
ਪਿਆਜ਼ ਵਗੈਰਾ ਮੰਡੀਆਂ ਵਿੱਚ ਸਬਜ਼ੀਆਂ ਨਹੀਂ ਮਿਲਣ ਡੀਆਂ, ਇੰਨਾ ਬੁਰਾ ਹਾਲ ਹੈ।
ਜਾਂ ਥੋੜਾ ਥੋੜਾ ਰੋਜ਼ ਰੋਜ਼ ਲੋਕਾਂ ਥੋੜਾ ਥੋੜਾ ਲਈ ਜਾਣਾ, ਜਿੱਦਾਂ ਆਉਣਾ ਹੀ ਕਿਸੇ ਨੇ ਨਹੀਂ।
ਸਹੀ ਤੇ ਆਪਾਂ ਨੂੰ ਵੀ ਅੱਜ ਜਾਣਾ ਪੈ ਗਿਆ ਜ਼ਰੂਰੀ, ਤੇ ਬਾਕੀ ਉੱਥੇ ਜਿੰਨਾ ਕੁ ਵਲੌਗ ਮਾੜਾ ਮੋਟਾ ਬਣੂ ਬਣਾਵਾਂਗੇ, ਵੈਸੇ ਤੇ ਕੋਈ ਹੈ ਨਹੀਂ ਆ, ਆਪਾਂ ਆਪਣਾ ਹੀ ਬਣਾਵਾਂਗੇ। ਹਾਂ ਵੇਖੋ ਬਾਜ਼ਾਰ ਬਜ਼ੂਰ ਤੇ ਉਦਾਂ ਸਿਸਟਮ ਤੇ ਵਧੀਆ ਹੀ ਚੱਲਣ ਡਿਆ ਦਿਨੇ, ਬਟ ਰਾਤ ਨੂੰ ਕਹਿੰਦੇ ਆ ਕਿ ਬਲੈਕ ਆਊਟ ਮਤਲਬ ਨੌ ਤੋਂ ਪੰਜ ਵਜੇ ਤੱਕ ਜਿਹੜੀ ਲਾਈਟ ਆ ਉਹ ਬੰਦ ਕਰ ਦਿੱਤੀ ਜਾਂਦੀ ਆ। ਕਿ ਸਹੀ ਗੱਲ, ਲਾਈਟਾਂ ਬੰਦ ਵੀ ਕਰਨੀਆਂ ਚਾਹੀਦੀਆਂ ਨੇ ਹਨਾ, ਜੇ ਉਹ ਕਹਿਣ ਡੇ ਆ ਤਾਂ ਮੰਨਣੀ ਚਾਹੀਦੀ ਆ।
ਆਹੋ।
ਹਾਂਜੀ ਰਬਾਬ, ਰਬਾਬ ਨੂੰ ਵੀ ਛੁੱਟੀਆਂ ਹੋ ਚੁੱਕੀਆਂ ਨੇ। ਉਦੋਂ ਇੱਕ ਦਿਨ ਰਬਾਬ ਬਹੁਤ ਰੋਣ ਡਈ ਸੀ, ਮੈਂ ਨਹੀਂ ਸਕੂਲ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਅਜੇ ਅੱਧ ਚ ਵੀ ਨਹੀਂ ਗਈ ਤੇ ਬੱਸ ਬੈਕ ਵਾਪਸ ਹਨਾ। ਤੇ ਛੁੱਟੀਆਂ ਹੋ ਗਈਆਂ ਬੱਚਿਆਂ ਨੂੰ ਵੀ ਸਕੂਲਾਂ ਤੋਂ, ਫਿਰ ਕੀ ਕਰ ਸਕਦੇ ਹਨਾ। ਤੇ ਬਾਕੀ ਚਲੋ ਚੱਲੀਏ ਫਿਰ, ਵੇਖਦੇ ਹਾਂ ਕੀ ਬਣਦਾ ਵਾ। ਇੱਥੇ ਖੜੇ ਆ ਫਰੂਟ ਵਾਲੀ ਦੁਕਾਨ ਇੱਕ ਲੱਭੀ, ਫਰੂਟ ਫਰਾਟ ਲੱਗੇ ਲੈਣ। ਪਿੱਛੇ ਦੁਕਾਨਾਂ ਤੇ ਹੈਗੀਆਂ ਸੀ, ਪਰ ਜ਼ਿਆਦਾ ਮੋਸਟਲੀ ਸਾਰਾ ਕੁਝ ਬੰਦ ਹੀ ਪਿਆ ਵਾ। ਝੋਨਾ ਲੱਗਾ ਕੁਛ ਨਾ ਕੁਛ ਉੱਥੇ ਲੈ ਲੈਂਦੇ ਆ ਤੇ ਫਿਰ ਅਸੀਂ ਚੱਲਦੇ ਹਾਂ। ਖਲੋ ਜਾ ਵੇਖੀਏ।
ਹੈਂ? ਆਹੋ, ਤੇ ਹੋਰ ਤੂੰ ਕੁਰਸੀ ਤੇ ਬੈਠੀ।
ਬਾਬ ਆਓ, ਕੀ ਕਰਨ ਡੇ? ਗੱਡੀ ਤੇ ਝੂਟਾ ਲੈਣ ਡੇ? ਲੈ ਲਓ ਫਿਰ। ਆਹ ਤਾਂ ਤਾਂ ਚੁੱਕਣ ਡੇ। ਕਰ ਲਓ ਖੇਡੀ। ਨਾ ਕਰੋ, ਨਾ ਕਰੋ। ਸਿੱਧਾ ਕਰੋ ਇਹਨੂੰ, ਸਿੱਧਾ ਕਰੋ, ਸਿੱਧਾ ਕਰੋ।
ਨਹੀਂ, ਜੇ ਮੇਰਾ ਬੈੱਡ ਲੱਗਦਾ।
ਵੇਖੋ ਅੰਜੀਰ, ਆਹ ਅੰਜੀਰ ਆ ਨਾ, ਅੰਜੀਰ, ਅੰਜੀਰ ਦਾ ਬੂਟਾ ਲੱਗਾ ਜੀ, ਕਿੱਡਾ ਸੋਹਣਾ ਤੇ ਕਿੰਨਾ ਫਲ ਪਿਆ ਯਾਰ। ਹਾਂ ਵੇਖੋ ਇੱਧਰ ਚੀਕੂ, ਵਾਓ ਚੀਕੂ ਵੀ ਲੱਗੇ, ਚੀਕੂ ਚੀਕੂ, ਪਰ ਹੈ ਹਜੇ ਕੱਚੇ ਆ। ਚੀਕੂ ਬੜੇ ਲੱਗੇ ਆ, ਘੈਂਟ ਆ ਗੱਲਬਾਤ। ਸੰਤਰੇ ਸੁੰਤਰੇ ਲੱਗੇ, ਚੀਕੂ ਲੱਗੇ ਤੇ ਅੰਜੀਰ ਲੱਗੀ ਆ। ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਅੰਜੀਰ ਦਾ ਜਿਹੜਾ ਫਰੂਟ ਬਹੁਤ ਮਹਿੰਗਾ, ਅੰਜੀਰ ਬੜੀ ਮਹਿੰਗੀ ਆ, ਪਰ ਕਿੰਨੀ ਵਧੀਆ ਇੱਥੇ ਲੱਗੀ ਆ। ਆਪਾਂ ਆਏ ਸੀ ਕਾਫੀ ਟਾਈਮ ਤੋਂ, ਬੈਠੇ ਗੱਲਾਂ ਬਾਤਾਂ ਕੀਤੀਆਂ, ਚਾਹ ਪਾਣੀ ਪੀ ਲਿਆ ਵਾ, ਹੁਣ ਅਸੀਂ ਘਰ ਨੂੰ ਜਾਣ ਦੀ ਤਿਆਰੀ ਆ। ਤੇ ਰਬਾਬ ਜੀ ਖੇਡੀਆਂ ਖੇਡੀਆਂ ਕਰਨ ਡਈ ਤੇ ਮੱਲੀ ਸਾਹਿਬ ਬੈਠੇ ਅੰਦਰ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ।
ਜ਼ਿਆਦਾ ਫਾਵਾਂ ਜ਼ਿਆਦਾ ਕਰਦੇ ਨੇ। ਨਹੀਂ ਆਂਦੀ, ਸਿਰਫ ਇੱਥੇ ਹੋਇਆ ਜਲੰਧਰ, ਕਪੂਰਥਲੇ ਰੋਡ ਤੇ ਜਲੰਧਰ ਹੋਇਆ।
ਓਨੀ ਲੜਾਈ ਨਹੀਂ ਆ ਤੇ ਜਿੰਨੇ ਇਹਨਾਂ ਨੇ ਰੌਲਾ ਪਾ ਪਾ ਲੋਕਾਂ ਜਨਤਾ ਨੂੰ ਡਰਾ ਕੇ ਮਾਰ ਛੱਡਣਾ ਵਾ।
ਚੱਲਦੀਆਂ ਹੋਣੀਆਂ ਨੇ ਨਾ।
ਲਓ ਜੀ, ਆਪਾਂ ਆ ਗਏ ਜੇ ਵਾਪਸ। ਕਾਫੀ ਲੇਟ ਹੋ ਗਿਆ ਕੰਮ, ਕੰਮ ਕਾਰ ਵੀ ਕਾਫੀ ਲੇਟ ਹੋਏ ਨਾ, ਤੇ ਉੱਤੋਂ ਬਲੈਕ ਆਊਟ ਦਾ ਵੀ ਹੈਗਾ ਵਾ ਵੀ ਛੇ ਵਜੇ ਤੋਂ ਲਾਈਟ ਬੰਦ ਹੋ ਜਾਣੀ ਆ।
ਯਾ
ਹੁਣ ਵੇਖਦੇ ਆ ਵੀ ਕਿੱਦਾਂ ਜਾ ਕੇ ਜਲਦੀ ਜਲਦੀ ਕੰਮ ਖਤਮ ਕਰਕੇ ਫ੍ਰੀ ਹੋਣਾ ਵਾ।
ਅੱਜ ਛੇ ਵਜੇ ਦਾ ਵਾ।
ਅੱਜ ਛੇ ਵਜੇ ਤੋਂ ਕਿਹਾ ਉਹਨਾਂ ਨੇ,
ਕਿਉਂ ਛੇ ਵਜੇ ਦਾ ਦਿਨ ਹੁੰਦਾ?
ਕਿਉਂਕਿ ਰਾਤੀ ਅੱਠ ਵਜੇ ਹੀ ਉਹ ਚੱਲਣ ਲੱਗ ਗਏ ਸੀ ਨਾ, ਅੱਜ ਛੇ ਵਜੇ ਤੋਂ ਹੀ ਕਹਿ ਤਾ ਉਹਨਾਂ। ਤੇ ਰਬਾਬ ਆੜੀ ਥੱਕ ਚੁੱਕੀ ਆ, ਥੋੜਾ ਸੌਂ ਗਈ ਆ।
ਛੇ ਵਜੇ ਬੱਤੀ ਨਾ ਆਊਗੀ ਫਿਰ।
ਹੋ ਸਕਦਾ ਫਿਰ ਛੇ ਵਜੇ ਤੋਂ ਬੱਤੀ ਬੰਦ ਕਰ ਦੇਣ, ਪਰ ਜੇ ਛੇ ਵਜੇ ਤੋਂ ਬੱਤੀ ਬੰਦ ਕਰਕੇ, ਛੇ ਵਜੇ ਤੇ ਹੁੰਦਾ ਵੈਸੇ ਟਾਈਮ ਹੀ ਆ ਨਾ, ਬੱਤੀ ਬੰਦ ਕਰਨ ਦਾ ਕੋਈ ਫਾਇਦਾ ਨਹੀਂ।
ਆਹ ਦਿਨ ਹੁੰਦਾ
ਛੇ ਵਜੇ, ਸੱਤ ਕੁ ਵਜੇ ਚਾਹੀਦੀ ਕਰਨੀ।
ਅੱਠ ਵਜੇ ਹੁੰਦਾ ਫਿਰ ਸਾਢੇ ਸੱਤ
ਆਹੋ, ਕੱਲ੍ਹ ਅੱਠ ਵਜੇ ਹੀ ਉਹ ਲੱਗ ਪਏ ਸੀ ਕਰਨ, ਤੇ ਕਾਫੀ ਥਾਵਾਂ ਤੇ ਇਹ ਜਿਹੜੀ ਚੀਜ਼ ਹੋ ਚੁੱਕੀ ਆ। ਤੇ ਬਾਕੀ ਹੁਣ ਪਰਮਾਤਮਾ ਅੱਜ ਵੇਖੋ ਅੱਜ ਦਾ ਦਿਨ ਕਿੱਦਾਂ ਦਾ ਜਾਂਦਾ, ਰਾਤ ਸਾਰਿਆਂ ਵਾਸਤੇ ਚਲੋ ਭਲਿਆ ਵਧੀਆ ਹੀ ਹੋਵੇ। ਤੇ ਆਪਾਂ ਨੂੰ ਬਸ ਏਦਾਂ ਹੀ ਲੇਟ ਗਏ, ਲੇਟ ਟਾਈਮ ਜਿਹੜਾ ਉਹ ਜ਼ਿਆਦਾ ਹੀ ਹੋ ਗਿਆ ਵਾ। ਉੱਥੇ ਕੁਝ ਜ਼ਿਆਦਾ ਵਲੌਗ ਨਹੀਂ ਬਣਾਇਆ। ਹੁਣ ਮੱਲੀ ਸਾਹਿਬ ਨੂੰ ਬਹੁਤ ਜ਼ਿਆਦਾ ਕਾਹਲੀ ਹੈ ਕੰਮ ਦੀ, ਕਿਉਂਕਿ ਕੰਮ ਬਹੁਤ ਜ਼ਿਆਦਾ ਹੁੰਦੇ ਆ ਸ਼ਾਮ ਨੂੰ।
ਤੇ ਬਸ
ਬਾਕੀ ਚਲੋ ਮਿਲਦੇ ਆ ਤੁਹਾਨੂੰ ਘਰ ਜਾ ਕੇ, ਜਾਂ ਰਸਤੇ 'ਚ ਕਿਤੇ ਰੁਕਾਂਗੇ ਤੇ ਮਿਲਾਂਗੇ ਘਰ ਜਾ ਕੇ। Good morning, welcome back to our new vlog.
ਨਿੰਬੂ ਪਾਣੀ ਨਾਲ
ਨਵੇਂ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਇੱਕ ਨਿੰਬੂ ਪਾਣੀ ਦੇ ਨਾਲ। ਚੈੱਕ ਕਰੋ, ਮੈਂ ਵੀ ਪੀ ਰਹੀ ਹਾਂ। ਇੱਥੋਂ ਭਾਜੀ ਕੋਲ ਲਿਆ ਸੀ, ਸਾਹਮਣੇ ਰੋਡ ਦੇ ਉੱਤੇ ਖੜੇ ਆ ਆਪਾਂ। ਟੇਸਟ ਬੜਾ ਬਣਾਉਂਦੇ ਹਨਾ।
ਵਧੀਆ, ਠੰਡਾ ਬੜਾ।
ਹੂੰ, ਠੰਡਾ ਹੀ ਹੁੰਦਾ। ਚਲੋ ਠੀਕ ਆ, ਤੁਹਾਨੂੰ ਮਿਲਦੇ ਆ ਨਾਲ ਦਿਨੇ ਅਪਡੇਟ ਨਵੀਂ। ਲਓ ਜੀ, ਅਸੀਂ ਨਿੰਬੂ ਪਾਣੀ ਪੀ ਕੇ ਤੇ ਉੱਥੋਂ ਚੱਲ ਪਏ ਆ। ਤੁਸੀਂ ਕਹਿਣਾ ਕੱਲ ਵੀ ਗੱਡੀ 'ਚ ਮਿਲੇ, ਅੱਜ ਵੀ ਗੱਡੀ 'ਚ ਮਿਲੇ ਆ।
ਵਿਹਲੇ ਆ।
ਤੇ ਕੱਲ ਵੀ ਆਪਾਂ ਨੂੰ ਜ਼ਰੂਰੀ ਕੰਮ ਸੀ, ਤੇ ਅੱਜ ਤੇ ਆਪਾਂ ਸਵੇਰ ਦੇ ਨਿਕਲੇ ਸਾਢੇ ਸੱਤ ਵਜੇ ਦੇ। ਰਬਾਬ ਦੀ ਹੀ ਸਾਡੀ ਦੀ ਅੱਜ ਪੀਟੀਐਮ, ਤੇ ਬਾਕੀ ਉਹਦਾ ਰਿਜ਼ਲਟ ਵਗੈਰਾ ਹੀ ਅੱਜ, ਤੇ ਨਾਲੇ ਬੁੱਕਸ ਲੈਣੀਆਂ ਸੀ, ਐਗਜ਼ਾਮ ਸਟਾਰਟ ਹੋਣੇ ਸੀ ਦੁਬਾਰਾ ਤੋਂ ਫੇਰ, ਤੇ ਉਹ ਕਹਿੰਦੇ ਕਿ ਆਨਲਾਈਨ ਹੀ ਹੋਣਗੇ। ਤੇ ਚਲੋ ਰਿਜ਼ਲਟ ਤੇ ਬਹੁਤ ਵਧੀਆ ਆਇਆ ਉਹਦਾ, ਥੋੜਾ ਬਹੁਤ ਹੈ ਵਾ, ਬਾਕੀ ਚਲੋ ਵਧੀਆ।
ਛੁੱਟੀਆਂ ਕਰਦੀ ਆ, ਬਾਕੀ ਸੈੱਟ ਆ ਕੰਮ।
ਹਾਂ, ਬਾਕੀ ਸੈਟਿੰਗ ਹੈ ਸਾਰੀ।
ਪੜ੍ਹ ਤੇ ਜਾਊ, ਪੜ੍ਹ ਜੂਗੀ ਮੇਰੇ ਹਿਸਾਬ ਨਾਲ।
ਨਹੀਂ ਵਧੀਆ ਵਾ, ਚਲੋ ਫਸਟ ਵਾਰੀ ਉਹਨੇ ਦਿੱਤਾ ਵਾ, ਫਿਰ ਵੀ ਵਧੀਆ ਕੀਤਾ ਆ। ਦਸ ਚੋਂ ਦਸ ਏਦਾਂ ਹੀ ਆਏ ਮਾਰਕਸ, ਚਲੋ ਵਧੀਆ। ਰਾਤ ਸਾਰੀ ਇਦਾਂ ਸਾਡਾ ਤੇ ਰਾਤੀ ਤੁਸੀਂ ਦੱਸੋ ਤੁਹਾਡੇ ਮਾਹੌਲ ਚੱਲ ਗਈ, ਸਾਡਾ ਤੇ ਬਹੁਤ ਬੁਰਾ ਹਾਲ ਆ।
ਏਦਾਂ ਹੀ ਆ ਕਿ ਦਿਨੇ ਨਜ਼ਾਰੇ ਲਈਦੇ, ਰਾਤ ਨੂੰ ਮੁੜ ਕੇ ਸਹਿਮ ਜਾਂਦੇ ਲੋਕੀ।
ਦਿਨੇ ਦਿਨੇ ਰਾਤ ਦਿਨੇ ਸਾਰੇ ਗੱਲਾਂ ਬਾਤਾਂ ਕਰਕੇ ਠੀਕ ਰਹਿੰਦਾ ਵਾ ਮਾਹੌਲ ਚੱਲ, ਤੇ ਰਾਤ ਨੂੰ ਬਹੁਤ ਔਖਾ ਹੋ ਜਾਂਦਾ ਵਾ।
ਰਾਤ ਨੂੰ ਤੇ ਬਸ ਨੀਂਦ ਨਹੀਂ ਆਉਂਦੀ, ਰਾਤ ਸਾਰੀ ਸੌਂ ਕੇ ਨਹੀਂ ਵੇਖਿਆ ਤੇ ਅੱਖਾਂ ਵਿੱਚ ਇੰਨੀ ਨੀਂਦ ਭਰੀ ਆ ਨਾ। ਤੇ ਸਵੇਰੇ ਵੀ ਲਾਈਟ ਬੰਦ ਹੁੰਦੀ ਆ ਤੇ ਚਲੋ ਪੱਖੇ ਪੁੱਖੇ ਤੇ ਚੱਲਦੇ ਹੀ ਰਹਿੰਦੇ ਆ, ਪਰ ਆ ਚੀਜ਼ਾਂ ਸੌਣ ਨਹੀਂ ਨਾ ਦਿੰਦੀਆਂ ਬੰਦੇ ਨੂੰ। ਰਾਤ ਸਾਰੀ ਇਦਾਂ ਹੀ ਜਾਗ ਕੇ ਕੱਟੀ, ਹੁਣ ਸਵੇਰੇ ਸਾਢੇ ਸੱਤ ਵਜੇ ਦੇ ਆ ਗਏ ਆ, ਹੁਣ ਸੌਣ ਨੂੰ ਦਿਲ ਕਰਨ ਡਿਆ, ਹੁਣ ਡਿਊਟੀ ਤੇ ਜਾਣਾ। ਡਿਊਟੀ ਵੀ ਕਰਨੀ ਜ਼ਰੂਰੀ, ਨਹੀਂ ਛੁੱਟੀਆਂ ਕਰ ਨਹੀਂ ਸਕਦੇ।
ਨਹੀਂ, ਰਾਤ ਚੱਲ ਬਥੇਰਾ ਮੈਂ ਤਾਂ ਸੌਂ ਤੂੰ ਲਿਆ, ਡੇਢ ਵਜੇ ਤੱਕ ਮੈਂ ਸੁੱਤਾ ਰਿਹਾ, ਮੁੜ ਕੇ ਫੇਰ ਠਾ
ਇਹਨਾਂ ਨੂੰ ਕਹੋ ਵੀ ਆੜੀਆਂ ਕਰਿੰਦੇ ਆ ਨਾ, ਇਹਨਾਂ ਨੂੰ ਕਹੀਏ ਕਿ ਮਿੱਟੀ ਪੁੱਟ ਕੇ ਤੇ ਟੋਏ ਕੱਢ ਜੋ ਹੁਣ,
ਓਏ ਵੜ ਜੂਗਾ।
ਮਤਲਬ ਕਿ ਟੋਏ ਕੱਢ ਦੇਣਾ, ਜਿੱਦਾਂ ਹੁਣ ਡਿੱਗਣ ਡੁੱਗਣ ਡੇ ਬੰਦਾ ਲੁਕ ਜਾਂਦਾ। ਬਾਕੀ ਬਹੁਤ ਜ਼ਿਆਦਾ ਜਗ੍ਹਾ ਤੇ ਹਮਲੇ ਹੋਣ ਡੇ, ਬਹੁਤ ਜ਼ਿਆਦਾ ਹੀ ਮਤਲਬ ਕੰਮ ਵਧੀ ਜਾਣ ਡਿਆ, ਵਧੀ ਜਾਣ ਡਿਆ ਵਾ, ਪਤਾ ਨਹੀਂ ਕੀ ਬਣਨਾ ਵਾ। ਸਵੇਰੇ ਪੰਜ ਵਜੇ ਵੀ ਹਮਲਾ ਹੋਇਆ ਜੇ ਮੇਰੀ ਭੂਆ ਜੀ ਦੇ ਪਿੰਡ ਦੇ ਲਾਗੇ ਬਿਲਕੁਲ, ਤੇ ਉੱਥੇ ਤੇ ਟੋਆ ਹੀ ਪੈ ਗਿਆ ਜ਼ਮੀਨ 'ਚ ਤੇ ਸਾਡੇ ਤੇ ਸ਼ੀਸ਼ੇ ਹੀ ਕੰਬ ਗਏ ਲੈ ਵੀ ਹਨਾ। ਕਿੰਨਾ ਡਰ, ਤੇ ਰਾਤੀ ਵੀ ਠੋ ਠੋ ਦੀਆਂ ਆਵਾਜ਼ਾਂ, ਬੜਾ ਬੁਰਾ ਹਾਲ ਆ।
ਬੜੀ ਦੂਰ ਦਾ
ਕੀ ਕਰ ਸਕਦੇ ਆ, ਬਸ ਅਰਦਾਸ ਬੇਨਤੀ ਕਰ ਸਕਦੇ ਆ ਕਿ ਚਲੋ ਲੋਕੀ ਤਾਂ ਆਪ ਆਖਣ ਡੇ ਆ ਵੀ ਥੱਲੇ ਆਉਣਾ, ਥੱਲੇ ਆਉਣਾ।
ਆਰ ਥੱਲੇ ਆ ਆਹ ਹਾਲ ਹੀ ਲੋਕਾਂ ਦਾ। ਆਹ ਵੀ ਦੱਸ, ਤੂੰ ਟਰੱਕ ਮਗਰ ਆਉਣਾ, ਗਾੜੀ ਵੇਖ, ਉਹ ਝੱਟ ਮਗਰੋਂ ਕੱਢ ਕੇ ਗਾੜੀ ਲੈ ਆ।
ਹਾਂ, ਵੇਂਦੇ ਨਹੀਂ ਅੱਗੇ ਪਿੱਛੇ ਤੋਂ ਜਾਣ ਲੱਗੇ ਨਹੀਂ ਵੇਂਦੇ ਵੀ ਕਾਹਲੀ ਕਾਹਦੀ।
ਹਾਲ ਹੀ ਅਸੀਂ ਤਾਂ ਪੈਲੀਆਂ ਹੀ ਚਲਾ ਲੈਂਦੇ ਆ ਫਿਰ, ਅਸੀਂ ਲਾਗੇ ਚਲਾਈਏ ਹੁਣ।
ਤੇ ਕੋਈ ਨਹੀਂ, ਬਸ ਡਰ ਦਾ ਹੀ ਮਾਹੌਲ ਆ ਅਜੇ ਤੇ ਯਾਰ, ਕੁਛ ਨਹੀਂ ਹਾਲ।
ਕੋਈ ਨਹੀਂ, ਆਪੇ ਹੋ ਜਾਊ ਸੈੱਟ।
ਹੁਣ ਡਿਊਟੀ ਤੇ ਜਾਣਾ ਵਾ, ਆ ਕੇ ਵੇਖਾਂਗੇ ਘੜੀ ਰੈਸਟ ਹੋਊਗੀ ਜਿੱਦਾਂ ਵੀ ਆ, ਘਰ ਜਾਣਾ
ਆ ਰਾਤ ਫਿਰ ਡਿਊਟੀ, ਰਾਤ ਫਿਰ ਇਹਨੇ ਮੋਰਚੇ ਤੇ ਬਹਿਣਾ, ਡਿਊਟੀ ਦੇਣੀ।
ਰਾਤ ਨੂੰ ਫੇਰ ਮੋਰਚੇ ਤੇ।
ਉਦੋਂ ਆਪਣੇ ਵੇਲੇ ਕੋਠਿਆਂ ਤੇ ਮੋਰਚੇ ਲਾਏ ਵੱਖਰੇ ਹੀ।
ਹਮ।
ਬੰਦਾ ਪੁੱਛੇ ਵੀ ਤੁਸੀਂ ਕੀ ਕਰ ਲਓਗੇ ਮੋਰਚੇ ਲਾ ਕੇ ਆਪਣੇ, ਕੀ ਕਰੋਗੇ? ਕੋਠੇ ਤੋਂ ਮੁੜ ਕੇ ਉਂਝ ਭੱਜ ਕੋਠੇ ਤੇ ਚੜ੍ਹਦੇ ਆ, ਤੇ ਬੰਦਾ ਪੁੱਛੇ ਵੀ ਜੇ ਚਲੋ ਅਸੀਂ ਤਾਂ ਆਨੇ ਪ੍ਰਮਾਤਮਾ ਦਾ ਨਾ ਕਰੇ, ਜੇ ਕੋਈ ਤੁਹਾਡੇ ਵੱਲ ਨੂੰ ਚੀਜ਼ ਕੋਈ ਆਵੇ ਹੈਂ, ਤੇ ਤੁਸੀਂ ਕਿੱਧਰ ਨੂੰ ਭੱਜੋਗੇ? ਥੱਲੇ ਹੋਵੋਗੇ ਤੇ ਕਿਤੇ ਪੈਲੀਆਂ ਪੂਲੀਆਂ ਵਾਲੇ ਜਾਂ ਕਿਤੇ ਗਲੀ ਵਾਲੇ ਮਹੱਲੇ ਵਾਲੇ ਕਿਤੇ ਭੱਜੋਗੇ।
ਕੋਠੇ ਤੇ ਮੇਰੀ ਮੇਰੀ ਸੋਚ ਤੇ ਇਹ ਕਹਿੰਦੀ ਵੀ ਕੋਠੇ ਤੇ ਨਹੀਂ ਚੜ੍ਹਨਾ ਚਾਹੀਦਾ ਹਨਾ, ਆਪਣੇ ਵਿਹੜੇ 'ਚ ਰਹਿਣਾ ਚਾਹੀਦਾ, ਵਿਹੜੇ 'ਚ ਸਾਰਾ ਕੁਝ ਵੇਖੋ ਤੇ ਜਿੱਦਾਂ ਵੀ ਤੁਹਾਨੂੰ ਜੋ ਵੀ ਮਤਲਬ ਜਿਹਦੇ ਅਕੋਰਡਿੰਗ ਤੁਹਾਡੀ ਸਿਚੁਏਸ਼ਨ ਹੈ, ਉਹਦੇ ਅਕੋਰਡਿੰਗ ਆਪਣੀ ਜਿਹੜੀ ਹੈ ਉਹ ਸਾਂਭ ਲਓ ਹਨਾ ਆਪਣੇ ਆਪ ਨੂੰ।
ਕੋਠੇ ਤੋਂ ਛਾਲਾਂ ਮਾਰੋਗੇ? ਕੋਠੇ ਤੋਂ ਛਾਲਾਂ ਮਾਰਾਂਗੇ? ਹਾਂ, ਕੋਠੇ ਤੇ ਨਹੀਂ ਚੜ੍ਹਨਾ ਚਾਹੀਦਾ ਇਹੋ ਜਿਹੇ ਮਾਹੌਲ 'ਚ।
ਤੇ ਕੋਠੇ ਤੇ ਚੜ੍ਹ ਕੇ ਤੇ ਉੱਥੋਂ
ਬਾਕੀ ਇੱਕ ਗੱਲ ਇਹ ਵੀ ਆ ਵੀ ਅੱਗੇ ਆਨੇ ਹਾਂ ਵੀ ਐਵੇਂ ਅਫਵਾਹਾਂ ਇੱਥੇ ਹੋ ਗਿਆ ਹੋ ਗਿਆ, ਉਹ ਕੰਮ ਸੱਚਾ ਹੀ ਹੋਣ ਡਿਆ ਵਾ, ਠੀਕ ਆ, ਆਉਂਦੀਆਂ ਤੇ ਹੈਗੀਆਂ ਹੀ ਆ।
ਸਾਡਾ ਵਿਚਾਰਾ ਸਾਰੇ ਹੀ ਪਿੰਡ ਦੇ ਜਿੰਨੇ ਵੀ ਸਾਰੇ ਰਾਤ ਜਾਗਦੇ ਰਹਿੰਦੇ, ਮੈਨੂੰ ਤੇ ਫੋਨ ਹੀ ਕਰਦੇ ਰਹਿੰਦੇ ਰਾਤ ਕਿੱਦਾਂ ਵਾ।
ਹਾਂ, ਮਝੈਲ ਜਿਹੜੀ ਆ ਵੀ ਕੋਈ ਡਰੋਨ ਡਰੋਨ ਜਿਹੜੇ ਆਉਂਦੇ ਹੈਗੇ ਆ, ਪੂਰੇ ਜ਼ੋਰ ਨਾਲ ਆਉਣ ਵੀ ਡਏ ਆ, ਐਵੇਂ ਕਹੀਏ। ਇੱਕ ਦੋ ਧਮਾਕੇ ਕੰਨਾਂ 'ਚ ਵੀ ਪਏ ਆ, ਆਵਾਜ਼ ਵੀ ਸੁਣੀ, ਹਟਵੇਂ ਆ।
ਹਾਂ, ਰਾਤੀ ਮੈਂ ਰਾਤੀ ਮੈਂ ਆਵਾਜ਼ ਸੁਣੀ ਪਹਿਲੀ ਵਾਰੀ
ਆ ਸਵੇਰੇ ਇਸ ਵਕਤ ਵੀ ਦਿਨ ਚੜ੍ਹਿਆ ਹੀ ਹੋ ਗਿਆ।
ਪੰਜ ਵਜੇ।
ਹਾਂ।
ਉਦੋਂ ਫਿਰ ਉਹ ਸਹੀ ਗੱਲ ਮੰਮੀ ਨੇ ਕਿਹਾ ਸੀ ਨਾ ਵੀ ਕੁਛ ਹੋਇਆ ਕੋਠੇ ਦੇ ਉੱਪਰ।
ਨਹੀਂ, ਮੈਨੂੰ ਵੀ ਕੰਨਾਂ 'ਚ ਵੱਜੀ ਹੈਗੀ ਆਵਾਜ਼, ਪਰ ਮੈਂ ਸੁੱਤਾ ਹਾਂ ਮਾੜਾ ਜਿਹਾ।
ਹਾਂ, ਮੰਮੀ ਦੇ ਕੋਠੇ ਤੇ ਧਮਕ ਪਈ ਏਦਾਂ ਦਾ ਤੇ ਸ਼ੀਸ਼ੇ ਵੀ ਸਾਡੇ ਬੜੇ ਕੰਮੇ। ਉਸ ਟਾਈਮ ਤੇ ਮੇਰੀ ਭੂਆ ਦੇ ਪਿੰਡ ਦੇ ਲਾਗੇ ਹੀ ਉਹ ਚੀਜ਼ ਹੋਈ ਪੰਜ ਵਜੇ ਪੂਰੀ। ਯਾਰ ਬਹੁਤ ਔਖਾ।
ਬਸ ਕੋਠੇ ਦੇ ਸ਼ੀਸ਼ੇ ਤੋੜਦੇ ਲਾਗੇ ਜਾ ਕੇ।
ਹੂੰ ਤੇ ਬਾਕੀ ਚਲੋ ਚੱਲਦੇ ਆ ਘਰ, ਵੇਖਦੇ ਆ ਅੱਜ ਦਾ ਮਾਹੌਲ ਚਾਲ ਕੀ ਆ, ਨਾਲ ਦੀ ਨਾਲ ਤੁਹਾਨੂੰ ਵੀ ਵਿਖਾਉਂਦੇ ਆ। ਬਣੇ ਰਹੋ ਵਲੌਗ ਦੇ ਨਾਲ। ਤੇ ਸ਼ੂਜ਼ ਵਾਲੀ ਦੁਕਾਨ ਤੇ ਆਣ ਕੇ ਤੇ ਆਪੇ ਸ਼ੂਜ਼ ਲੱਭਣ ਡੇ ਵੇਲੋ ਹਾਲ।
ਹੈਲੋ, ਮੈਂ ਕਿਹਾ ਪਾਪਾ ਜੀ ਨੂੰ ਫੜਾ ਦੋ ਨੰਬਰ, ਫੜਾਤਾ ਇਹਨਾਂ ਨੂੰ।
ਲੱਭੋ ਲੱਭੋ,
ਨੌ ਨੰਬਰ ਹੈ ਨਹੀਂ ਜੇ।
ਭਾਜੀ ਦੁਕਾਨ ਤੇ ਨਹੀਂ ਹੈਗੇ ਤੇ ਅੰਕਲ ਨੂੰ ਸ਼ੂਜ਼ ਨਹੀਂ ਲੱਭਣ ਡੇ।
ਇੱਕ
ਅੱਠ ਛੇ ਅੱਠ ਨੰਬਰ ਚਾਹੀਦਾ।
ਬਾਬਾ ਜੀ, ਗੱਲ ਕਰਿਓ ਮਾੜਾ ਜਿਹਾ, ਪਾਰਸਲ ਰੱਖਣਾ ਹੈ।
ਮਿਲ ਜਾਣਗੇ
ਬੜਾ ਦੂਰ ਕਰ।
ਸ਼ੂਜ਼ ਨਹੀਂ। ਕੀ ਕਰਦੇ ਹੋ?
ਆਪਾ ਦੇ ਨਾਲ ਅੰਦਰ ਮਾਇਆ, ਹੱਥ ਦੇ ਨਾਲ ਅੰਦਰ ਮਾਇਆ।
ਹੂੰ। ਤੁਹਾਨੂੰ ਬਸ ਇਹੀ ਕੰਮ ਆ?
ਹੂੰ।
ਇਹੀ ਕੰਮ ਆ?
ਹੂੰ।
ਹੋਰ ਕੋਈ ਕੰਮ ਨਹੀਂ?
ਦੇਖੋ ਆਈ।
ਸ਼ੈਤਾਨੀਆਂ ਤੇ ਕਹਿ ਮੈਂ ਇੰਨੀਆਂ ਕਰਨੀਆਂ ਨਾ, ਇੰਨੀਆਂ ਕਰਨੀਆਂ ਨਾ, ਕੋਈ ਕਰਦਾ ਹੀ ਨਹੀਂ ਇੰਨੀਆਂ ਸ਼ੈਤਾਨੀਆਂ ਜਿੰਨੀਆਂ ਮੈਂ ਕਰਦਾ।
ਵੇਖੋ। ਆਈ ਫੇਰ ਟੁੱਟ ਗਿਆ, ਵੇਖਿਓ ਫੇਰ। ਆਈ।
ਹਮ।
ਆਈ ਫੇਰ ਟੁੱਟ ਗਿਆ। ਆਈ।
ਆਏ ਹਾਏ,
ਫੇਰ ਟੁੱਟ ਗਿਆ।
ਤੋੜੋ।
ਫੇਰ ਟੁੱਟ ਗਿਆ।
ਕੱਟ ਕੱਟ ਕੱਟ।
ਅਰੇ ਨਾ, ਫੇਰ ਟੁੱਟ ਗਿਆ।
ਆਪਾਂ ਤੇ ਸ਼ਾਮਾਂ ਦੇ ਕਰ ਲਏ ਜੀ ਕੰਮ ਕੁਮ ਖਤਮ। ਅੱਜ ਇੱਧਰ ਬਣਾਈ ਆ ਆਪਾਂ ਸਬਜੀ। ਕੋਈ ਗੱਲ ਨਹੀਂ, ਸਬਜੀ ਬਣਾਈ ਅੱਜ ਆਪਾਂ ਬਣਾਏ ਜੇ ਬੈਂਗਣ ਐਂਡ ਕਰੇਲੇ ਭਰ ਕੇ, ਜੋ ਕਿ ਸਾਡੇ ਫੇਵਰੇਟ ਨੇ। ਤੇ ਬਾਕੀ ਅੱਜ ਆਪਾਂ ਗਏ ਸੀ ਡਿਊਟੀ ਤੇ, ਤੇ ਡਿਊਟੀ ਤੇ ਅੱਜ ਇਹ ਚੀਜ਼ ਮਿਲੀ ਕਿ ਸਾਰਿਆਂ ਨੇ ਕਹਿਤਾ ਕਿ ਵਾਪਸ ਚੱਲ ਜਾਓ, ਨਾ ਜੇ ਆਓ ਜਿੰਨੇ ਦਿਨ ਇਦਾਂ ਦਾ ਸਿਸਟਮ ਆ ਤੇ ਡਿਊਟੀ ਤੇ ਨਾ ਆਓ, ਮਤਲਬ ਛੁੱਟੀ ਕਰੋ, ਘਰੇ ਰਹੋ, ਹਨਾ। ਉੱਥੋਂ ਆ ਗਏ, ਫਿਰ ਆ ਕੇ ਰੈਸਟ ਵਗੈਰਾ ਕੀਤੀ ਤੇ ਬਾਅਦ ਵਿੱਚ ਕੰਮ ਕੁਮ ਖਤਮ ਕਰਕੇ ਹੁਣ ਮੱਲੀ ਸਾਹਿਬ ਵੀ ਜਲਦੀ ਜਲਦੀ ਆਪਣੇ ਗਏ ਆ ਕੰਮ ਕੁਮ ਖਤਮ ਕਰਨ ਕਿ ਟਾਈਮ ਨਾਲ ਲਾਈਟਾਂ ਵਗੈਰਾ ਬੰਦ ਕਰ ਦੇਣੀਆਂ। ਉੱਦਾਂ ਇਹ ਚੀਜ਼ ਆਉਂਦੀ ਆ ਕਿ ਸਹਿਮਤੀ ਆ, ਉਹਨਾਂ ਨੇ ਕਰ ਲਈ ਆ, ਮਤਲਬ ਸਹਿਮਤੀ ਹੋ ਜੂਗੀ ਸਹਿਮਤੀ, ਬਟ ਅਜੇ ਕਿਸੇ ਨੂੰ ਜ਼ਿਆਦਾ ਯਕੀਨ ਨਹੀਂ ਆਉਣ ਡਿਆ ਜਿੰਨਾ ਟਾਈਮ ਤੱਕ ਪੂਰੀ ਵਧੀਆ ਤਰੀਕੇ ਨਾਲ ਐਲਾਨ ਨਹੀਂ ਹੋ ਜਾਂਦਾ, ਹਨਾ। ਬਾਕੀ ਅੱਜ ਵੇਖਦੇ ਲਾਈਟ ਲੂਈਟ ਜਾਂਦੀ ਕਿ ਨਹੀਂ। ਲਾਈਟ ਵੈਸੇ ਚਲੇ ਗਈ ਆ, ਵੇਖਦੇ ਆ ਕਿ ਰਾਤ ਨੂੰ ਅੱਜ ਲਾਈਟ ਬੰਦ ਹੁੰਦੀ ਜਾਂ ਨਹੀਂ ਹੁੰਦੀ। ਅਸੀਂ ਤੇ ਵੈਸੇ ਆਪਣੀਆਂ ਲਾਈਟਾਂ ਵਗੈਰਾ ਬੰਦ ਹੀ ਰੱਖਣੀਆਂ। ਇੱਧਰ ਵੈਸੇ ਪੱਕ ਰਹੀ ਆ ਰੋਟੀ। ਟਾਈਮ ਵੀ ਬੜਾ ਵਾ ਤੇ ਪੱਖਾ ਸੱਚ ਬੰਦ ਕਰ ਦੋ ਹਨਾ, ਬਾਅਦ ਚ ਕੀ ਪਤਾ ਹੁੰਦਾ। ਰੋਟੀ ਬਣਦੀ ਆ, ਰੋਟੀ ਰਾਟੀ ਟਾਈਮ ਨਾਲ ਪਕਾ ਕੇ ਖਾ ਕੇ ਫ੍ਰੀ ਹੋ ਜਾਈਏ, ਕਿਉਂਕਿ ਰਾਤੀ ਜਿਹੜੀ ਸੀ ਨਾ ਆਪਾਂ ਨੂੰ ਹਨੇਰੇ ਵਿੱਚ ਰੋਟੀ ਖਾਣੀ ਪਈ, ਕਿਉਂਕਿ ਅਸੀਂ ਲਾਈਟਾਂ ਸਾਰੀਆਂ ਬੰਦ ਕੀਤੀਆਂ, ਇਨਵੇਟਰ ਵੀ ਬੰਦ ਕਰਤਾ ਡਰਦਿਆਂ ਨੇ। ਇੱਧਰ ਇਹ ਸਾਡੀ ਰਬਾਬ ਜਿਹੜੀ ਹੈ ਨਾ, ਇਹ ਨਹੀਂ ਵਹਿੰਦੀ। ਤੇ ਬਾਕੀ ਇਸ ਡਰ ਡੁਰ ਦਾ ਪੂਰਾ ਮਾਹੌਲ ਚੱਲਣ ਡਿਆ ਵਾ, ਹਨਾ ਰਬਾਬ? ਡਰ ਪੂਰਾ ਵਾ। ਤੇ ਅੱਜ ਤੇ ਗੁਰਦੁਆਰਾ ਸਾਹਿਬ ਵੀ ਬਾਣੀ ਜਿਹੜੀ ਉਹ ਟਾਈਮ ਨਾਲ ਹੀ ਸਟਾਰਟ ਕਰ ਦਿੱਤੀ ਕਿ ਟਾਈਮ ਨਾਲ ਬਾਣੀ ਬੁਣੀ, ਬਾਬਾ ਜੀ ਕਹਿੰਦੇ ਹੋਣੇ ਕਿ ਬਾਣੀ ਪੜ੍ਹ ਕੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀਆਂ ਵੀ ਲਾਈਟਾਂ ਆਫ ਕਰਦੇ ਆ। ਫਿਲਹਾਲ ਤੇ ਹਜੇ ਵੇਖੋ ਕੀ ਬਣਦਾ। ਕੀ ਹੋਇਆ ਰਬਾਬ?
ਚੰਦਰ ਮਾਮਾ ਓਏ।
ਚੰਦਰ ਮਾਮਾ ਆ ਗਿਆ ਵਾ, ਹਨਾ?
ਆ ਦੇਖੋ, ਮੈਂ ਗੋਲ ਤੇ ਮਾਇਆ।
ਹੂੰ।
ਆ ਦੇਖੋ ਪਾਵਰ,
ਹਨੇਰਾ ਹੋਣ ਵਾਲਾ ਵਾ। ਜਦੋਂ ਹਨੇਰਾ ਆਪਣਾ ਸਟਾਰਟ ਹੋ ਜਾਂਦਾ ਵਾ, ਜਦੋਂ ਮਤਲਬ ਫਿਰ ਡਰ ਜਿਹੜਾ ਉਹ ਮਨ ਦੇ ਵਿੱਚ ਆਉਣ ਲੱਗ ਜਾਂਦਾ ਵਾ।
ਆ ਦੇਖੋ ਪਾਵਰ ਕਿੱਥੇ ਬੈਠਾ।
ਰਾਤ ਕੱਟਣੀ ਬਹੁਤ ਔਖੀ, ਦਿਨ ਤੇ ਫਿਰ ਵੀ ਨਿਕਲ ਜਾਂਦਾ।
ਆ ਦੇਖੋ ਪਾਵਰ ਗਾਇਸ, ਆ ਦੇਖੋ ਪਾਵਰ ਕਿੱਥੇ ਬੈਠਾ।
ਬਾਕੀ ਚਲੋ ਠੀਕ ਆ, ਮਲੀ ਸਾਹਿਬ ਆਉਂਦੇ ਫਿਰ ਕਰਦੇ ਵਲੌਗ ਕੰਟੀਨਿਊ। ਪਾਵਰ ਬੈਠਾ ਜੀ ਸਬਜ਼ੀ ਲਾਗੇ, ਹਨਾ। ਚਲੋ ਫਿਰ ਠੀਕ ਆ।